ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਸੁੱਖੇ ਵਾਲਾ, ਜ਼ਿਲ੍ਹਾ ਪੈਂਦਾ ਇਹਨੂੰ ਫਿਰੋਜ਼ਪੁਰ, ਤਹਿਸੀਲ ਪੈਂਦੀ ਹੈ ਜੀਰਾ। ਜੀਰੇ ਤੋਂ ਮੋਗਾ ਰੋਡ ਤੇ 3-4 ਕਿਲੋਮੀਟਰ ਦੀ ਦੂਰੀ ਤੇ ਪਿੰਡ ਆ ਸੁੱਖੇ ਵਾਲਾ। ਅੱਜ ਦੀ ਵੀਡੀਓ ਦੇ ਵਿੱਚ ਜਹੇਦਾਰ ਦੇ ਆ ਜਿਹੜੇ ਨਗ ਤੁਸੀਂ ਵੇਖ ਰਹੇ ਸਾਰੇ ਸੇਲ ਆ। ਤਿੰਨ ਨਗ ਸੂਏ ਸਵਾਏ ਆ, ਤਿੰਨੇ ਵੱਛੀਆਂ ਖੜੀਆਂ, ਇੱਕ ਉਧਰ ਬਾਹਰ ਖੜੀ ਵੈੜ, ਇੱਕ ਪਾਲਕ ਬੱਚਾ, ਵਿੱਚ ਇੱਕ ਦੋ ਨਗ ਗੱਭਣ ਹੋਣਗੇ। ਭਾਅ ਜਹੇਦਾਰ ਦੇ ਜਾਇਜ਼ ਹੀ ਹੁੰਦੀ ਆ। ਜੀਰੇ ਵਾਲੇ ਇਸ ਏਰੀਏ ਚੋਂ ਸਾਰਿਆਂ ਨਾਲੋਂ ਮੁੱਲ ਰੇਟ ਇਹ ਜਹੇਦਾਰ ਦੇ ਜਾਇਜ਼ ਹੁੰਦੇ ਆ, ਤੁਸੀਂ ਸਾਰੇ ਜਾਣਦੇ ਹੀ ਆ। 30,000 35,000 ਦੀ ਤਾਜੀ ਸੂਈ ਜਾਂ ਗੱਭਣ ਤਿਆਰ ਵੈੜ ਕੌਣ ਦਿੰਦਾ, ਪਰ ਇਹ ਜਹੇਦਾਰ ਦੇ ਦਿੰਦਾ। ਇਨਫੋਰਮੇਸ਼ਨ ਲੈ ਦੇਣਾ, ਬਿਲਕੁਲ ਸਸਤੇ ਮੁੱਲ ਦੇ ਸਾਰੇ ਪਸ਼ੂ ਸੇਲ ਹੈ। ਹਾਂਜੀ ਜਹੇਦਾਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਰਾੜ ਸਾਹਿਬ, ਠੀਕ ਠਾਕ ਹੋ?
ਹਾਂ ਵਧੀਆ, ਚੜ੍ਹਦੀ ਕਲਾ ਜੀ।
ਚਲੋ ਪਰਮਾਤਮਾ ਚੜ੍ਹਦੀ ਕਲਾ ਹੀ ਰੱਖੇ ਜੀ।
ਨਾਮ ਐਡਰੈਸ ਦੱਸ ਦਈਏ ਜੀ।
ਪ੍ਰੀਤਮ ਸਿੰਘ ਕਲੇਰ, ਪਿੰਡ ਸੁੱਖੇ ਵਾਲਾ ਜੀ, ਜੀਰੇ ਤੋਂ ਮੋਗਾ ਰੋਡ ਤੇ ਆਪਣਾ ਪਿੰਡ ਆ। ਜੀਰਾ ਆਪਾਂ ਨੂੰ 5 ਕਿਲੋਮੀਟਰ ਆ ਤੇ ਮੋਗਾ 20 ਕਿਲੋਮੀਟਰ ਹੈ ਜੀ।
ਠੀਕ ਹੈ ਜੀ।
ਹਾਂਜੀ।
ਫੋਨ ਨੰਬਰ ਦੱਸ ਦਈਏ।
700 963 3319, 70096 33319 ਜੀ।
ਕਿਹੜੇ ਪਾਸੋਂ ਲੱਗੀਏ?
ਆ ਵੱਛੀ ਤੋਂ ਹੀ ਲੱਗ ਜਾਂਦੇ ਜੀ।
ਚਲੋ ਦੱਸੋ ਬੱਚੇ ਬਾਰੇ।
ਇਹ 7 ਮਹੀਨਿਆਂ ਦੀ ਹੈ ਜੀ।
ਠੀਕ ਹੈ ਜੀ।
ਚਾਰ ਹੀ ਥਣ ਆ, ਕੋਈ ਫੋੜ ਛਾਂਗ ਨਹੀਂ, ਬਰੀਡ ਬਹੁਤ ਆ ਵੱਛੀ ਦੀ। ਤੇ ਇਹ ਵੱਛੀ ਦੇ ਦਿਆਂਗੇ ਜੀ 12,000 ਰੁਪਏ।
12,000 ਦੀ।
12,000।
ਉਮਰ ਕਿੰਨੀ ਦੱਸਿਆ ਜੀ?
7 ਮਹੀਨੇ ਦੀ ਜੀ।
7 ਮਹੀਨੇ ਬੱਚੇ ਦੀ ਉਮਰ ਹੈ।
ਤੋਰ ਕੇ ਦਿਖਾ ਦਿੰਦੇ ਆ ਜੀ।
ਦੇ ਦੇਣੀ ਆ ਇਹ 12,000 ਦੀ।
12,000 ਦੀ।
ਚਾਰ ਹੀ ਥਣ ਹੈ, ਜਰਸੀ ਬਰੀਡ ਦੀ ਪੂਰੀ ਸੋਹਣੀ ਵੱਛੀ, 7 ਮਹੀਨੇ ਉਮਰ, ਕੋਈ 3-4 ਕੁ ਮਹੀਨੇ ਜਾਣੀ ਕਿ 11-12 ਮਹੀਨਿਆਂ ਦੀ ਵੱਛੀ ਸੀਵਨ ਲੈ ਜਾਂਦੀ ਹੈ ਜੇ ਵਧੀਆ ਕੇਅਰ ਕੀਤੀ ਹੋਵੇ। ਦਾਣਾ ਤਾਂ ਆਪਾਂ ਵਧੀਆ ਫੀਡ ਫੂਡ ਕਾਫ ਸਟਾਰਟਰ ਪੈ ਜੇ ਇਹਨੂੰ 2-3 ਗੱਟੇ, ਤੇ 3-4 ਮਹੀਨਿਆਂ 'ਚ ਬਾਡੀ weight gain ਕਰ ਜੂ, ਗਰੋਥ ਕਰ ਜੂਗੀ, ਸੀਵਨ ਲੈਣ ਦੇ ਯੋਗ ਹੋ ਜੂਗੀ। ਖੀਰੀਆਂ ਸੂ ਪੈਂਦੀਆਂ, 12,000 ਦੀ ਦੇ ਦੇਣੀ ਆ। ਚਾਰ ਹੀ ਥਣ ਆ ਮੋਟੇ ਮੋਟੇ। ਆਹ ਵੇਖੋ ਝੋਲੀ ਜੀ ਚੰਗੀ ਵਿਖਾਉਂਦੀ ਆ। ਉਮੀਦ ਕਰ ਸਕਦੇ ਆ ਜੇ ਕੋਈ ਵਧੀਆ ਸੇਵਾ ਕਰ ਲੈਂਦਾ, ਕੇਅਰ ਕਰ ਲੈਂਦਾ, ਬਰੀਡ ਬਹੁਤ ਆ, ਸੋਹਣੀ ਵੈੜ ਤਿਆਰ ਹੋ ਜੂ। ਬੂਥੀ ਬਾਥੀ ਫੁੱਲ ਹੀ ਸੋਹਣੀ ਆ। 2 ਨੰਬਰ ਤੇ ਆ ਜਾਈਏ, ਕੱਢੀਏ ਬਾਹਰ ਨੂੰ।
2 ਨੰਬਰ ਵੈੜ ਕੱਲ ਸੂਈ ਹੈ ਬਾਈ ਸ਼ਾਮੀ, ਵੱਛੀ ਮਗਰ ਆ, ਇਹ ਦੂਜੇ ਸੂਏ ਸੂਈ ਹੈ, ਕੱਲ ਦੀ ਸੂਈ ਹੈ ਜੀ, ਬਿਲਕੁਲ ਸਹੀ ਪਿਆ ਬਾਈ।
ਠੀਕ ਹੈ ਜੀ। ਕੱਲ ਦੀ ਸੂਈ, ਜੀਰ ਜੱਪਾ ਕਿੰਨੇ ਦੀ ਜੀ?
ਇਹ ਬਾਈ ਦੇ ਦਿਆਂਗੇ 31,000 ਰੁਪਏ ਦੀ।
ਲਓ ਜੀ, ਮੈਂ ਤੁਹਾਨੂੰ ਪਹਿਲਾਂ ਕਿਹਾ ਸੀ 30,000 35,000 ਦੀਆਂ ਕੋਈ ਤਾਜੀ ਸੂਈ ਵੈੜ ਨਹੀਂ ਦਿੰਦਾ, ਜਹੇਦਾਰ ਦੇ ਦਿੰਦਾ। 31,000 ਦੀ ਤਾਜੀ ਸੂਈ ਆ, ਕੱਲ ਸੂਈ ਆ, ਜੇਰ ਪੈ ਗਈ ਆ, ਮਗਰ ਇਹਦੇ ਹੈਗੀ ਆ ਵੱਛੀ ਜਰਸੀ ਬਰੀਡ ਦੀ। ਬੱਚਾ ਵੀ ਤੁਹਾਨੂੰ ਵਿਖਾ ਦਿੰਦਾ, ਥਣ ਸੋਹਣੇ ਹੱਥ ਦੀ ਚਵਾਈ ਵਾਲੇ। ਇਸੇ ਨੰਬਰ ਤੇ WhatsApp ਚੱਲਦਾ, ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ, ਕਿਉਂਕਿ ਨਗ ਜ਼ਿਆਦੇ ਆ, ਮੈਂ ਮੋਟੇ ਮੋਟੇ ਤਾਂ ਤੁਹਾਨੂੰ ਸਾਰੇ ਵਿਖਾ ਦਿੰਨੇ ਅੱਗੇ, ਚਲੋ ਹਰੇਕ ਵੀਡੀਓ 'ਚ ਹੀ ਵਿਖਾਈਦੇ ਆ। ਬਾਕੀ ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ ਅਗਲਾ ਆਪੋ ਆਪਣੇ ਫੋਨਾਂ ਤੇ ਵੀਡੀਓ ਕਾਲ ਕਰਕੇ ਤਸੱਲੀ ਕਰ ਸਕਦਾ।
ਆਹ ਵੱਛੀ ਹੈ ਜੀ।
ਆ ਨਾੜੂਆ ਵੇਖ ਸਕਦੇ ਆ, ਸੁੱਕਿਆ ਨਹੀਂ, ਹਰਾ ਨਾੜੂਆ ਗੇਰੂ ਵਰਗਾ ਪਿਆ, ਕੱਲ ਦਾ ਬਰਥ ਹੋਇਆ ਬੱਚੇ ਦਾ, ਵੱਛੀ ਹੈ, ਦੇ ਦੇਣੀ ਹੈ 31,000 ਦੀ। ਦੁੱਧ ਹੁਣ ਤੁਹਾਡੀ ਸੇਵਾ ਦਾ, 10 ਕਿਲੋ ਚੋਲੋ, 12 ਕਿਲੋ ਚੋਲੋ, ਉਹ ਤੁਹਾਡੀ ਸੇਵਾ ਹੈ। ਇੱਕ ਗੱਲੋਂ ਇਹ ਜਹੇਦਾਰ ਦੀ ਸਿਫਤ ਆ, ਦੁੱਧ ਦਾ ਨਹੀਂ ਜਹੇਦਾਰ ਝੂਠ ਮਾਰਦਾ। ਕਈ ਤਾਂ 15 ਕਿਲੋ ਕਹਿ ਦਿੰਦੇ ਆ, ਮਰੀ ਜੀ ਵਹਿੜ ਹੁੰਦੀ ਆ 20 ਕਿਲੋ ਵੀ ਕਹਿ ਦਿੰਦੇ ਆ, ਪਰ ਕਿਸੇ ਇੱਕ ਅੱਧੇ ਨਗ ਦੀ ਤਾਂ ਭਾਵੇਂ ਜਹੇਦਾਰ ਗਾਰੰਟੀ ਦੇ ਦੇ ਜਿਹਦੀ ਮਗਰੋਂ ਆਈ ਹੋਊ, ਪਰ ਹਰੇਕ ਪਸ਼ੂ ਦਾ ਜਹੇਦਾਰ ਦੁੱਧ ਦਾ ਨਹੀਂ ਨਾਂ ਲੈਂਦਾ। 2 ਨੰਬਰ ਤੇ ਆ ਜੀ।
3 ਨੰਬਰ ਵੈੜ ਪਹਿਲਾ ਸੂਆ ਸੂਈ ਹੈ ਜੀ, ਅੱਜ ਚੌਥਾ ਦਿਨ ਸੂਈ ਨੂੰ ਆ। ਕੋਈ 9 ਕਿਲੋ ਜਿਹੜਾ ਬੌਲਾ ਤਿਆਰ ਹੈ ਜੀ, ਜਿਹੜਾ ਚੋ ਲੈਣਾ ਜੀ।
ਜਿਹੜਾ ਚੋ ਲੈਣਾ,
ਥਣ ਥੁਣ ਬਹੁਤ ਸੋਹਣਾ ਲੱਗਾ, ਚਵਾਈ ਬਹੁਤ ਚੰਗੀ ਹੈ ਜੀ, ਠੰਡੀ ਸੀਲ ਹੈ ਵੈੜ।
ਮਗਰ ਕੀ ਹੈ ਜੀ?
ਇਹਦੇ ਮਗਰ ਬੱਚਾ ਹੈ ਜੀ, ਆਹ ਬੱਚਾ ਖੜਾ ਜੀ।
ਕਿੰਨੇ ਦੀ?
ਇਹ ਦੇ ਦਿਆਂਗੇ 35,000 ਦੀ ਬਾਈ।
ਲਓ ਜੀ,
ਪਹਿਲਾ ਸੂਆ, ਬਰੀਡ ਬਹੁਤ ਆ ਵੈੜ ਦੀ ਜੀ।
ਠੀਕ ਹੈ ਜੀ, 35,000 ਦੀ ਪਹਿਲਾ ਸੂਆ।
ਹਾਂਜੀ,
ਆ ਗਈ ਨਾ ਗੱਲ ਉੱਥੇ ਜਿਹੜੀ ਮੈਂ ਕਿਹਾ ਸੀ ਕਿ ਜਹੇਦਾਰ ਦੁੱਧ ਦੀ ਨਹੀਂ ਗਾਰੰਟੀ ਦਿੰਦਾ, ਜਿਹੜਾ ਸੂਆ ਸਵਾਇਆ ਆਊ ਉਹ ਮਤਲਬ ਹੁਣ ਕੱਲ ਦੀ ਸੂਈ ਆ, ਰਾਤ ਦੀ ਸੂਈ ਆ, ਇਹਨੂੰ 4 ਦਿਨ ਹੋ ਗਏ, ਇਹਦੇ ਥੱਲੇ ਬੌਲਾ 9 ਕਿਲੋ ਹੈ। 2 ਟਾਈਮ ਚੋਲਿਓ ਕੰਡੇ ਤੇ, 4 ਟਾਈਮ ਚੋਲਿਓ, ਜੇ 9 ਆ ਤੇ 9 ਹੀ ਕੰਡੇ ਤੇ ਨਿਕਲੂਗਾ, ਜੇ 15 ਕਿਲੋ ਹੈਗਾ ਤੇ 15 ਕਿਲੋ ਹੀ ਜਹੇਦਾਰ ਦੱਸੂਗਾ। ਤੇ ਜਿਵੇਂ ਹੁਣ ਇਹ ਥੱਲੇ 9 ਕਿਲੋ ਬੌਲਾ, ਹੁਣ ਜਹੇਦਾਰ ਨਹੀਂ ਕਹਿੰਦਾ ਕਿ 15 ਕਿਲੋ ਦੇਊਗੀ, ਇਹ ਤੁਹਾਡੀ ਸੇਵਾ, ਗਾਂ ਜਿੰਨਾ ਮਰਜ਼ੀ ਚੋਲੋ, ਕਿਉਂਕਿ ਬੌਲੇ ਤੋਂ ਬਾਅਦ ਪਸ਼ੂ ਨੇ ਦੁੱਧ ਤੇ ਆਉਣਾ ਹੁੰਦਾ, ਬੌਲਾ ਥੋੜਾ ਹੁੰਦਾ, ਉਦੋਂ ਬਾਅਦ ਜਿਵੇਂ ਜਿਵੇਂ ਅਗਲਾ ਸੇਵਾ ਕਰਦਾ ਪਸ਼ੂ ਦਾ ਕਣਕ ਕੁਣ ਚੱਲ ਪੈਂਦਾ, ਗੰਦ ਪੈਲ ਸੱਟ ਕੇ ਸਾਫ਼ ਹੋ ਜਾਂਦੀ ਆ, ਪਸ਼ੂ ਦੁੱਧ ਵੱਧ ਜਾਂਦਾ। ਹੁਣ ਉਹ ਅੱਗੇ ਤੁਹਾਡੀ ਸੇਵਾ ਹੈ, 13 ਚੋਣੇ ਆ ਤੁਸੀਂ, 14 ਚੋਣੇ ਆ ਤੁਸੀਂ, 15 ਚੋਣੇ ਆ, ਉਹ ਤੁਹਾਡੀ ਸੇਵਾ। ਅੱਜ 9 ਕਿਲੋ ਬੌਲਾ, ਮੁੱਲ ਇਹਦਾ ਹੈਗਾ 35,000।
35,000 ਰੁਪਏ।
ਤਾਜੀ ਸੂਈ ਸਵਾਈ ਆ, ਮਗਰ ਇਹਦੇ ਭੱਬੂ ਆ ਖੜਾ, ਥਣ ਗੁਲਾਬੀ ਹੱਥ ਦੀ ਚਵਾਈ ਵਾਲੇ, ਪਹਿਲਾ ਸੂਆ ਨਵਾਂ ਹਾਣ, ਬਰੀਡ ਬਰੂਡ ਬਹੁਤ ਆ ਬੱਚੀ ਦੀ। 35,000 ਆ 31,000 ਦੀ ਕੱਲ ਦੀ ਸੂਈ ਕਿਹਨੇ ਦੇਣੀ ਹੈ? ਜਾਇਜ਼ ਭਾਅ ਜਾਵਾਂ। ਮੱਝਾਂ ਵਰਗਾ ਦੁੱਧ ਹੁੰਦਾ, ਫੈਟ ਫੂਡ ਇਹਨਾਂ ਦੀ ਵਧੀਆ ਆਉਂਦੀ ਆ, ਤੇ ਮੱਝਾਂ ਦੇ ਬਰੋਬਰ ਇਹਨਾਂ ਦੁੱਧ ਪੈਂਦਾ, 6 ਫੈਟ ਆਉਂਦੀ ਹੈ। ਜਿਵੇਂ ਪਰਸੋਂ ਵੀਡੀਓ ਬਣਾਈ ਸੀ ਆਵਣੇ ਦੀ, ਕਾਲੇ ਗਿਆਲੇ ਦੀ, ਉਹਦੇ ਕੋਲੇ 2 ਜਰਸੀਆਂ ਸੀ, ਇੱਕ ਦੀ 6.5 ਫੈਟ ਸੀ, ਇੱਕ ਦੀ 6 ਫੈਟ ਸੀਗੀ, ਯਾਨੀ ਕਿ ਦੋਵਾਂ ਦੀ ਫੈਟ 6 ਤੋਂ ਪਲੱਸ ਸੀ। ਤੇ ਗਾਵਾਂ ਦੀ 6 ਤੋਂ ਪਲੱਸ ਫੈਟ ਨਹੀਂ ਆਉਂਦੀ, ਮੱਝਾਂ ਦੀ ਆਉਂਦੀ ਆ ਤੇ ਜਰਸੀਆਂ ਦੀ ਆ ਜਾਂਦੀ ਆ। ਤਾਂ ਕਹਿੰਦਾ ਦੁੱਧ ਮੱਝਾਂ ਵਰਗਾ। 30,000 ਦੀ ਕਿਹਨੇ ਮੱਝ ਦੇਣੀ ਆ, 35,000 ਦੀ ਕਿਹਨੇ ਮੱਝ ਦੇਣੀ ਆ? ਜਿਹਨੇ ਥੋੜੇ ਪੈਸੇ ਲਾਉਣੇ ਉਹਨਾਂ ਵਾਸਤੇ ਵਧੀਆ। ਅੱਗੇ ਆ ਜਾਈਏ ਜੀ।
4 ਨੰਬਰ ਤੇ ਵੈੜ ਦੂਜੇ ਸੂਏ ਸੂਣ ਵਾਲੀ ਹੈ ਜੀ, ਜਰਸੀ ਕ੍ਰੋਸ ਆ, ਸੂਆ ਦੂਜਾ, ਹਫਤਾ ਬਾਕੀ ਹੈ ਜੀ।
ਇੱਕ ਹਫਤਾ।
ਹਾਂਜੀ, ਹਫਤਾ ਬਾਕੀ ਹੈ ਜੀ।
ਕਿੰਨੇ ਦੀ ਜਾਇਜ਼ ਆ ਭਾ?
ਇਹ ਬਾਈ ਦੇ ਦਾਂਗੇ 36,000 ਦੀ ਵੈੜ, ਪਲੀ ਪੁਲੀ ਬਹੁਤ ਆ, ਰਾਜੀ ਆ, ਠੰਡੀ ਸੀਲ ਬਹੁਤ ਆ ਵੈੜ।
ਲਓ ਜੀ, ਰਾਜੀ ਬਹੁਤ ਆ, ਜਹੇਦਾਰ ਕਹਿੰਦਾ ਪਲੀ ਬਹੁਤ ਆ, ਠੰਡੀ ਸੀਲ ਬਹੁਤ ਆ, ਹਫਤੇ ਦੀ ਕੱਚੀ 36,000 ਦੀ। ਜਿਵੇਂ ਹੁਣ ਇਹ ਗੱਭਣ ਵਹਿੜ ਆ, ਕਹਿਣ ਨੂੰ ਤਾਂ ਇਹਦਾ 15 ਕਿਲੋ ਕਹਿੰਦਾ ਜਹੇਦਾਰ ਦੁੱਧ ਕਿ ਪਹਿਲਾਂ ਨੇ ਦਿੱਤਾ, ਤੇ 16 ਪਿਆ ਜੂ। ਤੇ ਪਰ ਗੱਭਣ ਦਾ ਜਥੇਦਾਰ ਦੁੱਧ ਨਹੀਂ ਦੱਸਦਾ, ਵਧੀਆ ਗੱਲ ਹੈ, ਅਗਲਾ ਆਪਦੀ ਜੱਜਮੈਂਟ ਨਾਲ ਲਵੇ ਕਿ ਜਾਨਵਰ ਨੇ ਕਿੰਨਾ ਦੁੱਧ ਦੇਣਾ। ਜਿਹੜਾ ਸੂਇਆ ਸਵਾਇਆ ਹੋਊ ਪਸ਼ੂ, ਉਹਦੇ ਥੱਲੇ ਜਿੰਨਾ ਬੌਲਾ ਹੋਊ ਕੰਡੇ ਤੇ ਜੋਖ ਲਓ ਓਨਾ ਨਿਕਲੂਗਾ, ਜਿੰਨਾ ਦੁੱਧ ਹੋਊਗਾ ਓਨਾ ਜੋਖ ਲਓ, ਕਿਉਂਕਿ ਜਥੇਦਾਰ ਨੇ ਉਹਦੀ ਚਵਾਈ ਕੀਤੀ ਹੋਊਗੀ ਦੋ ਟਾਈਮ, ਉਹਦੀ ਗਾਰੰਟੀ ਜਥੇਦਾਰ ਤਾਂ ਦਿੰਦਾ। ਜਿਵੇਂ ਹੁਣ ਇਹਦੇ ਥੱਲੇ 9 ਕਿਲੋ ਆ, ਇਹਨੂੰ 4 ਦਿਨ ਹੋ ਗਏ ਸੂਈ ਨੂੰ, ਇਹਦਾ ਦੁੱਧ ਬੌਲਾ ਚੋਇਆ ਤੇ ਓਨਾ ਨਿਕਲੂਗਾ। ਜਿਵੇਂ ਹੁਣ ਆ ਗੱਭਣ ਹੈ, ਇਹ ਦੁੱਧ 14-15 ਪਿਆਉਣਾ ਚਾਹੀਦਾ। ਬਾਕੀ ਭਰਾਵੋ ਤੁਹਾਡੀ ਸੇਵਾ, ਹਫਤੇ ਦੀ ਕੱਚੀ 36,000 ਦੀ। ਅੱਗੇ ਜਥੇਦਾਰ ਜੀ,
ਅੱਗੇ 5 ਨੰਬਰ ਤੇ ਵੈੜ ਦੂਜੇ ਸੂਏ ਸੂਈ ਹੈ ਜੀ, ਇਹ ਵੀ ਕੱਲ ਦੀ ਸੂਈ ਆ, ਵੱਛੀ ਮਗਰ ਆ, ਆਹ ਜਨਰੇਟਰ ਕੋਲੇ ਖੜੀ ਆ, ਦੂਜੇ ਸੂਏ ਸੂਈ ਆ। ਸਵੇਰੇ ਕੋਈ ਇਹਦਾ 4.5 ਕਿਲੋ ਬੌਲਾ ਕੱਢਿਆ ਜੀ।
ਦੂਜੇ ਸੂਏ ਸੂਈ ਆ, ਕੱਲ ਹੀ ਸੂਈ ਆ।
ਕੱਲ ਹੀ ਇਹ ਸੂਈ ਹੈ ਜੀ, ਗਿੱਲਾ ਨਾੜੂਆ ਵੱਛੀ ਦਾ ਇਹਦਾ ਵੀ ਵਿਖਾ ਦਿਓ।
ਆ ਬੱਚਾ ਹੀ ਦੱਸੀ ਜਾਂਦਾ ਲਵਾ ਜਿਹਾ।
ਹਾਂਜੀ,
ਕਿੰਨੇ ਦੀ?
ਇਹ ਦੇ ਦਿਆਂਗੇ ਜੀ 42,000 ਦੀ।
ਲਓ ਜੀ, ਇਹ ਵੀ ਕੱਲ ਹੀ ਸੂਈ ਆ। ਇਹਦੀ ਸੁਬਾਹ 4.5 ਕਿਲੋ ਜਥੇਦਾਰ ਕਹਿੰਦਾ ਹਵਾਨੇ ਚੋਂ ਬੌਲੀ ਕੱਢੀ ਆ, ਮਗਰ ਇਹਦੇ ਵੱਛੀ ਆ। ਕਿੰਨਾ ਮੁੱਲ ਕੀਤਾ ਇਹਦਾ?
42,000 ਦੀ।
40 ਤੋਂ 42,000 ਦੀ। 15-16 ਦੁੱਧ ਪਿਆਉਣਾ ਚਾਹੀਦਾ, ਜਿਹੜੇ ਹਿਸਾਬ ਨਾਲ ਇਹਨੇ ਬੌਲੇ ਤੋਂ ਸਟਾਰਟਿੰਗ ਕੀਤੀ ਹੈ। ਜਿਵੇਂ ਹੁਣ ਕੱਲ ਦੀ ਸੂਈ ਆ, ਸੁਬਾਹ 4.5 ਕਿਲੋ ਚੋਇਆ, ਇਹਨਾਂ ਹੱਥ ਨੇ ਫੇਰ ਚਵਾ ਦੇਣਾ ਇਹਨੇ। ਦੁੱਧ ਚਾਹੀਦਾ 15-16, ਪਰ ਉਹ ਭਰਾਵੋ ਤੁਹਾਡੀ ਸੇਵਾ ਹੈ, ਹੋ ਸਕਦਾ 12 ਹੀ ਰਹਿ ਜੇ, ਜੇ ਦਾਣਾ ਤਾਂ ਆਪਾਂ ਫੀਡ ਨਾ ਪਾਈ, ਹੋ ਸਕਦਾ ਵਧੀਆ ਪਾਉਂਗੇ ਤੇ ਆਪੇ ਦੁੱਧ 2-3 ਕਿਲੋ ਵੱਧ ਪਿਆ ਦੇਣਾ ਇਹਨੇ। 42,000 ਦੀ, 4.5 ਕਿਲੋ ਬੌਲਾ ਚੋਇਆ ਸੁਬਾਹ। ਅੱਗੇ ਕਿਹੜਾ ਜਾਨਵਰ ਜੀ?
ਬਸ ਜੀ ਇਹੀ ਹੈ
ਅੱਜ ਦੀ ਵੀਡੀਓ ਦੇ ਵਿੱਚ ਨਗ ਤਾਂ ਦੋ ਹੋਰ ਖੜੇ ਆ, ਇੱਕ ਇੱਧਰ ਖੜੀ ਵੀ ਇਹਨਾਂ ਦਾ ਸੌਦਾ ਹੋਇਆ ਵਾ, ਤੇ ਆਹ ਨਗ ਹੈ, ਦੋ ਨਗ ਵਿਕੇ ਤੇ ਪੰਜ ਜਾਨਵਰ ਜਥੇਦਾਰ ਦੇ ਘਰੇ ਖੜੇ ਆ। ਇੱਕ ਨੰਬਰ ਵੱਛੀ 7 ਮਹੀਨਿਆਂ ਦੀ 12,000 ਦੀ, 2 ਨੰਬਰ ਤਾਜੀ ਸੂਈ ਕੱਲ ਦੀ ਸੂਈ ਮਗਰ ਵੱਛੀ 31,000 ਦੀ, 10-12 ਕਿਲੋ ਦੁੱਧ ਪਿਆ ਜੀ। ਅੱਗੇ ਤੁਹਾਡੀ ਸੇਵਾ, ਵੱਧ ਚੋਣਾ ਤਾਂ ਵੱਧ ਦਾਣਾ ਪਾ ਲਿਓ। 3 ਨੰਬਰ
35,000।
35,000 ਦੀ, 9 ਕਿਲੋ ਬੌਲਾ, 4 ਦਿਨਾਂ ਦਾ ਸੂਆ, ਮਗਰ ਵੱਛਾ। ਆ ਗੱਭਣ ਵੈੜ ਹਫਤੇ ਦੀ ਕੱਚੀ 36,000 ਦੀ। ਆ ਸੂਈ ਸਵਾਈ ਕੱਲ ਦੀ ਸੂਈ ਮਗਰ ਵੱਛੀ 42,000 ਦੀ, 4.5 ਕਿਲੋ ਬੌਲੀ ਕੱਢੀ ਆ। ਪਿੰਡ ਸੁੱਖੇ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ। ਸਤਿ ਸ਼੍ਰੀ ਅਕਾਲ।